ਪਿਆਰੇ ਕਿਸਾਨ ਭੈਣ ਭਰਾਵਾਂ ਤੇ ਪਸ਼ੂ ਪਾਲਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। Krishi Helpline ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਉਹ ਗੱਭੀ ਜਾਂਦਾ ਉਹ ਟੀਮ ਦਾ ਜੀ।
ਅਸੀਂ ਇਸ ਵਕਤ Okab cattle feed ਦੀ ਸਟਾਲ ਤੇ ਮੌਜੂਦ ਹਾਂ। ਸਾਡੇ ਨਾਲ ਮੌਜੂਦ ਨੇ Okab cattle feed ਵੱਲੋਂ ਅਰਵਿੰਦਰ ਸਿੰਘ ਜੀ। ਤੁਸੀਂ ਐਂ ਦੱਸੋ, ਤੁਸੀਂ ਕਿਹੜੇ-ਕਿਹੜੇ ਟਾਈਪ ਦੇ ਪ੍ਰੋਡਕਟ ਤੇ ਕਿਹੜੇ-ਕਿਹੜੇ ਟਾਈਪ ਦੀ ਫੀਡ ਅਵੇਲੇਬਲ ਕਰਾ ਰਹੇ ਹੋ ਜੀ?
ਹਾਂਜੀ, ਆਪਣੇ ਕੋਲੇ ਵੀਰ ਜੀ ਪਹਿਲਾ ਪ੍ਰੋਡਕਟ ਆਉਂਦਾ ਜੀ ਕਾਫ ਸਟਾਰਟਰ। ਜਿਹੜਾ ਕਾਫ ਸਟਾਰਟਰ ਪ੍ਰੋਡਕਟ ਆਉਂਦਾ ਜੀ, ਇਹ ਜੀ ਚਾਰ ਕੁ ਦਿਨ ਦੇ ਬੱਚੇ ਤੋਂ ਲੈ ਕੇ ਤਿੰਨ ਮਹੀਨੇ ਦੇ ਬੱਚੇ ਤੱਕ ਪੈਂਦਾ ਜੀ ਇਹ। ਠੀਕ ਹੈ ਜੀ, ਬੱਚੇ ਨੂੰ ਪੈਂਦਾ ਇਹ, ਜਿੰਨਾ ਖਾ ਸਕੇ ਓਨਾ ਦੇਣਾ ਜੀ, ਖੁੱਲ੍ਹਾ ਉਹਦੇ ਮੂਹਰੇ ਪਿਆ ਰਹਿਣਾ ਚਾਹੀਦਾ, ਕਾਫ ਸਟਾਰਟਰ ਪ੍ਰੋਡਕਟ ਹੈ। ਉਸ ਤੋਂ ਬਾਅਦ ਆਪਣਾ ਪ੍ਰੋਡਕਟ ਆ ਜਾਂਦਾ ਵੀਰ ਜੀ ਗਰੋਵਰ। ਇਹ ਆਪਣਾ ਪ੍ਰੋਡਕਟ ਜਿਹੜਾ ਗਰੋਵਰ ਹੈ, ਇਹ ਤਿੰਨ ਮਹੀਨੇ ਤੋਂ ਲੈ ਕੇ ਸੱਤ ਮਹੀਨੇ ਤੱਕ ਪੈਂਦਾ ਹੈਗਾ। ਇਹਦੀ ਡੋਜ਼ ਇੱਕ ਡੇਢ ਡੇਢ ਤੋਂ ਦੋ ਕਿਲੋ ਸਵੇਰੇ, ਡੇਢ ਤੋਂ ਦੋ ਕਿਲੋ ਸ਼ਾਮ। ਠੀਕ ਹੈ ਜੀ, ਪੱਠਿਆਂ ਦੇ ਨਾਲ ਜਾਂ ਅਚਾਰ ਦੇ ਨਾਲ, ਜਿਵੇਂ ਵੀ ਆਪਾਂ ਦੇ ਰਹੇ ਹਾਂ। ਇਹ ਆ ਗਿਆ ਜੀ ਦੋ ਨੰਬਰ ਪ੍ਰੋਡਕਟ ਆਪਣਾ ਕਾਫ ਗਰੋਵਰ ਜੀ। ਉਸ ਤੋਂ ਬਾਅਦ ਆ ਗਿਆ ਜੀ ਆਪਣਾ ਹੀਫਰ ਪ੍ਰੋਡਕਟ ਜੀ। ਇਹ ਪੈਂਦਾ ਜੀ ਸੱਤ ਮਹੀਨੇ ਦੇ ਪਸ਼ੂ ਤੋਂ ਲੈ ਕੇ ਸੂਣ ਤੋਂ ਦੋ ਮਹੀਨੇ ਪਹਿਲਾਂ ਤੱਕ। ਸੱਤ ਮਹੀਨੇ ਦੀ ਉਮਰ ਆ ਕੱਟੀ ਜੀ ਦਾ, ਵੱਛੀ ਦੀ ਜਾਂ ਕੱਟੇ ਦੀ, ਔਰ ਸੂਣ ਤੋਂ ਦੋ ਮਹੀਨੇ ਪਹਿਲਾਂ ਤੱਕ। ਇਹ ਤਿੰਨ ਪ੍ਰੋਡਕਟ ਪਾਉਣ ਨਾਲ ਕਾਫ ਗਰੋਵਰ ਹੀਫਰ ਜਿਹੜੀ ਕੱਟੀ ਹੈ ਅਠਾਰਾਂ ਤੋਂ ਵੀਹ ਮਹੀਨਿਆਂ ਦੇ ਵਿੱਚ ਗੱਭਣ ਹੋ ਜਾਂਦੀ ਹੈ, ਜਿਹੜੀ ਵੱਛੀ ਹੈ ਬਾਰਾਂ ਤੋਂ ਚੌਦਾਂ ਮਹੀਨੇ ਦੇ ਵਿੱਚ ਗੱਭਣ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਮਤਲਬ ਇਹਨਾਂ ਤਿੰਨਾਂ 'ਚ ਕਿਸ ਚੀਜ਼ ਦੀ ਮਾਤਰਾ ਘੱਟ ਵੱਧ ਹੁੰਦੀ ਹੈ ਜੇ ਰਾਅ ਮਟੀਰੀਅਲ ਦੀ ਗੱਲ ਕਰੀਏ?
ਦੇਖੋ ਜੀ, ਰਾਅ ਮਟੀਰੀਅਲ ਤਾਂ ਜੀ ਦੇਖੋ ਕੰਪਨੀ ਦੀ ਇੱਕ ਫਾਰਮੂਲੇਸ਼ਨ ਹੁੰਦੀ ਹੈ, ਬੈਲੈਂਸ ਫੀਡ ਬਣਾਈ ਗਈ ਹੈ ਆਪਣੀ। ਇਹ ਉਮਰ ਦੇ ਹਿਸਾਬ ਨਾਲ ਬਣਾਈ ਗਈ ਹੈ ਕਿ ਪਸ਼ੂ ਨੂੰ ਜਦੋਂ ਦੁੱਧ ਚੁੰਘਦਾ, ਦੁੱਧ ਦੇ ਨਾਲ ਨਾਲ ਫੀਡ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਗਰੋਥ ਹੁੰਦੀ ਹੈ। ਅਸਲ ਤਾਂ ਇਹ ਬਾਡੀ weight maintain ਅਤੇ ਮਿਨਰਲ ਮਿਕਸਚਰ ਬੱਚੇਦਾਨੀ ਦੀ ਗਰੋਥ ਵਾਸਤੇ ਫੀਡਾਂ ਹੁੰਦੀਆਂ ਨੇ ਜੀ, ਕਿ ਪਸ਼ੂ ਜਲਦੀ ਤੋਂ ਜਲਦੀ ਗੱਭਣ ਹੋ ਸਕੇ ਔਰ ਟਾਈਮ ਤੇ ਹੋ ਸਕੇ, ਅੰਦਰਲੀਆਂ ਘਾਟਾਂ ਵਾਧਾਂ ਹੁੰਦੀਆਂ ਪੂਰੀਆਂ ਹੋ ਸਕਣ। ਉਸ ਤੋਂ ਬਾਅਦ ਇੱਕ ਆਪਣੀ ਫੀਡ ਆਉਂਦੀ ਹੈ ਚਾਰ ਨੰਬਰ ਤੇ ਡਰਾਈ ਫੀਡ। ਇਹ ਜਿਹੜੀ ਡਰਾਈ ਫੀਡ ਹੈ, ਡਰਾਈ ਫੀਡ ਉਦੋਂ ਵਰਤੀ ਜਾਂਦੀ ਹੈ ਜਦੋਂ ਪਸ਼ੂ ਆਪਣੇ ਸੂਣ 'ਚ ਦੋ ਮਹੀਨੇ ਰਹਿੰਦੇ ਹੋਣ, ਸੂਣ 'ਚ ਮਤਲਬ ਸੱਠ ਦਿਨ ਰਹਿੰਦੇ ਹੋਣ।
ਸੱਠ ਦਿਨ।
ਇਹ ਚਾਲੀ ਦਿਨ ਪੈਣੀ ਹੈ ਜੀ, ਇਹ ਪੈਣੀ ਉਹ ਵੀਹ ਦਿਨ ਰਹਿੰਦੇ ਤੱਕ ਆ, ਜਦੋਂ ਪਸ਼ੂ ਦੇ ਸੂਣ 'ਚ ਵੀਹ ਦਿਨ ਰਹਿੰਦੇ ਹੋਣ। ਇਹਦੀ ਐਵਰੇਜ ਦੋ ਤੋਂ ਢਾਈ ਕਿਲੋ ਸਵੇਰੇ, ਦੋ ਤੋਂ ਢਾਈ ਕਿਲੋ ਸ਼ਾਮ, ਮਤਲਬ ਚਾਰ ਕੁ ਕਿਲੋ ਦੀ ਐਵਰੇਜ, ਚਾਰ ਤੋਂ ਸਾਢੇ ਚਾਰ, ਪੰਜ ਕਿਲੋ। ਠੀਕ ਹੈ ਜੀ, ਪਸ਼ੂ ਦੀ ਸਿਹਤ ਦੇ ਹਿਸਾਬ ਨਾਲ। ਇਹ ਆ ਗਈ ਜੀ ਡਰਾਈ ਫੀਡ। ਉਸ ਤੋਂ ਬਾਅਦ ਆਪਣਾ ਇੱਕ ਪ੍ਰੋਡਕਟ ਵੀਰ ਜੀ, ਆਪਣਾ ਜਿਹੜਾ ਟ੍ਰਾਂਜੀਸ਼ਨ ਪ੍ਰੋਡਕਟ ਆ। ਠੀਕ ਹੈ ਜੀ, ਇਹ ਜਿਹੜਾ ਟ੍ਰਾਂਜੀਸ਼ਨ ਪ੍ਰੋਡਕਟ ਆ, ਇਹ ਸੂਣ ਤੋਂ ਇੱਕੀ ਦਿਨ ਪਹਿਲਾਂ ਵਰਤਿਆ ਜਾਂਦਾ ਜੀ। ਦੋ ਤੋਂ ਢਾਈ ਕਿਲੋ ਸਵੇਰੇ, ਦੋ ਤੋਂ ਢਾਈ ਕਿਲੋ ਸ਼ਾਮ। ਜੇਰ ਨਹੀਂ ਫਸਦੀ ਇਸ ਦੇ ਨਾਲ, ਪਸ਼ੂ ਟਾਈਮ ਤੇ ਗੱਭਣ ਹੁੰਦਾ ਹੈਗਾ, ਕੋਈ ਰਿਪੀਟਰ ਦੀ ਪ੍ਰੋਬਲਮ ਨਹੀਂ ਆਉਂਦੀ ਹੈਗੀ, ਦੁੱਧ ਫੈਟ ਬਰੋਬਰ ਰਹਿੰਦੀ ਹੈ ਵੀਰ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਂਦੀ ਜੀ ਆਪਣਾ ਸੂਣ ਤੋਂ ਬਾਅਦ ਜਦੋਂ ਪਸ਼ੂ ਸੂ ਪੈਂਦਾ, ਉਸ ਤੋਂ ਬਾਅਦ ਮਿਲਕਿੰਗ ਵਾਲੀ ਫੀਡ ਆ ਜਾਂਦੀ ਹੈ। ਜੇ ਵੀਹ ਤੋਂ ਬਾਈ ਲੀਟਰ ਦੁੱਧ ਦਿੰਦੀ ਹੈ ਜੀ ਕੋਈ ਪਸ਼ੂ, ਤਾਂ ਉਸ ਦੇ ਵਾਸਤੇ ਅੱਠ ਹਜ਼ਾਰ ਵਰਤਿਆ ਜਾਂਦਾ ਜੀ।
ਅੱਛਾ ਜੀ।
ਅੱਠ ਹਜ਼ਾਰ ਫੀਡ ਵਰਤੀ ਜਾਂਦੀ ਹੈ ਜੀ ਆਪਣੀ, ਠੀਕ ਹੈ ਜੀ।
ਹੂੰ ਹੂੰ
ਅੱਠ ਹਜ਼ਾਰ ਇਹ ਵੀਹ ਤੋਂ ਬਾਈ ਲੀਟਰ ਵਾਸਤੇ ਆ। ਉਸ ਤੋਂ ਬਾਅਦ ਆਪਣੀ ਆ ਜਾਂਦੀ ਜੀ ਦਸ ਹਜ਼ਾਰ, ਆਪਣੇ ਤੀਹ ਕੁ ਲੀਟਰ ਤੱਕ ਵਰਤੀ ਜਾਂਦੀ ਹੈ ਪਸ਼ੂ, ਤੀਹ ਪੈਂਤੀ ਲੀਟਰ ਵਾਲੇ ਪਸ਼ੂਆਂ ਨੂੰ ਵਰਤੀ ਜਾਂਦੀ ਹੈ ਜੀ ਅੱਠ ਹਜ਼ਾਰ ਦਸ ਹਜ਼ਾਰ ਫੀਡ ਜੀ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਉਸ ਤੋਂ ਬਾਅਦ ਆਪਣੀ ਘੋੜਿਆਂ ਵਾਸਤੇ ਸਪੈਸ਼ਲ ਫੀਡ ਬਣਾਈ ਹੈ ਵੀਰ ਜੀ ਆਪਣੀ ਕੰਪਨੀ।
ਘੋੜਿਆਂ ਵਾਸਤੇ ਵੀ ਫੀਡ ਅਵੇਲੇਬਲ ਹੈ ਜੀ?
ਹਾਂਜੀ ਹਾਂਜੀ, ਘੋੜਿਆਂ ਦੀ ਫੀਡ ਸਪੈਸ਼ਲ ਹੈ। ਤੇ ਵੀਰ ਜੀ ਉਸ ਤੋਂ ਬਾਅਦ ਆਪਣਾ ਇੱਕ ਪ੍ਰੋਡਕਟ ਮੈਸ਼ ਦੇ ਵਿੱਚ ਆਉਂਦਾ, ਚੂਰੇ ਦੇ ਵਿੱਚ, ਠੀਕ ਹੈ ਜੀ।
ਓਕੇ ਜੀ।
ਇਹ ਚੂਰੇ ਦੇ ਵਿੱਚ ਪ੍ਰੋਡਕਟ, ਇਹ ਕਈ ਵਾਰ ਮਤਲਬ ਕੋਈ ਕਿਸਾਨਾਂ ਨੂੰ ਚੂਰਾ ਪਸੰਦ ਆ ਜੀ, ਸੰਨੀ ਸੁੰਨੀ ਕਰਦੇ ਆ ਨਾ ਜੀ, ਸੁੱਕੇ ਪੱਠਿਆਂ ਤੇ ਪਾਉਂਦੇ ਆ, ਉਹਨਾਂ ਵਾਸਤੇ ਜੀ।
ਇਹ ਚੂਰੇ ਦੇ ਫਾਰਮ 'ਚ ਕਿਉਂ ਹੈ ਜੀ? ਓਕੇ ਜੀ, ਓਕੇ ਜੀ। ਪਰ ਇਹ ਖਿਲਾਣੀ ਕਿਹਨੂੰ ਹੁੰਦੀ ਹੈ ਜੀ?
ਉਹ ਦੁੱਧ ਵਾਲੇ ਪਸ਼ੂਆਂ ਵਾਸਤੇ ਆ ਜੀ।
ਅੱਛਾ ਜੀ, ਠੀਕ,
ਹਾਂਜੀ, ਮਿਲਕਿੰਗ ਵਾਲਿਆਂ ਵਾਸਤੇ ਆ, ਉਹੀ ਵੀਹ ਬਾਈ ਲੀਟਰ ਵਾਲੇ ਪਸ਼ੂਆਂ ਵਾਸਤੇ।
ਓਕੇ ਜੀ।
ਇਹ ਆਪਣੇ ਪ੍ਰੋਡਕਟ ਨੇ ਜੀ।
ਸਰ, ਜੇ ਕਿਸੇ ਪਸ਼ੂ ਪਾਲਕ ਵੀਰ ਨੇ ਵਧੇਰੇ ਜਾਣਕਾਰੀ ਲੈਣੀ ਹੋਵੇ ਜਾਂ ਫੀਡ ਲੈਣੀ ਹੋਵੇ ਤਾਂ ਉਹ ਤੁਹਾਨੂੰ ਕਿਵੇਂ ਸੰਪਰਕ ਕਰ ਸਕਦਾ ਤੇ ਕਿਵੇਂ ਵਿਜ਼ਿਟ ਕਰ ਸਕਦਾ ਜੀ?
ਹਾਂਜੀ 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 ਹਾਂਜੀ, ਠੀਕ ਹੈ ਜੀ। Address village Sakrali, Nabha road, Bhadson, Patiala. Number ਦਿੱਤੇ ਹੋਏ ਨੇ ਬਕਾਇਦਾ ਤੌਰ ਤੇ, ਇਹਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ ਫੈਕਟਰੀ ਵਿਜ਼ਿਟ ਕਰ ਸਕਦੇ ਹੋ, ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਇੱਕ ਨੰਬਰ ਤੁਸੀਂ ਜੇ ਕਿਸੇ ਨੇ ਡੀਲਰਸ਼ਿਪ ਵਗੈਰਾ ਕੰਪਨੀ ਦੀ ਸਾਡੀ ਲੈਣੀ ਆ ਤਾਂ ਤੁਸੀਂ ਆਹ ਨੰਬਰ ਨੋਟ ਕਰ ਲਓ, ਜਿਸ ਨੇ ਵੀ ਸਾਡੀ ਕੰਪਨੀ ਦੀ ਡੀਲਰਸ਼ਿਪ ਲੈਣੀ ਹੈ ਜੀ।
ਕਰਦੇ ਕਰਦੇ
ਬਾਕੀ ਜਿੰਨੇ ਤੁਹਾਨੂੰ ਤੁਸੀਂ ਪ੍ਰੋਡਕਟ ਸਾਰੇ ਦੱਸੇ ਆ ਜੀ, ਇਹ ਸਾਰੇ ਪ੍ਰੋਡਕਟ ਆਪਾਂ ਹੋਮ ਡਿਲੀਵਰੀ ਵੀ ਕਰਦੇ ਹਾਂ।
ਹੂੰ ਠੀਕ ਹੈ ਜੀ, ਬਹੁਤ ਵਧੀਆ ਜੀ।
ਮਤਲਬ ਸਾਨੂੰ ਆਰਡਰ ਲਿਖਵਾਓ, ਮਤਲਬ ਘੱਟੋ ਘੱਟ ਡਿਲੀਵਰੀ ਤੀਹ ਕੁ ਬੈਗ ਤਾਂ ਹੋਣੀ ਚਾਹੀਦੀ ਹੈ।
ਓਕੇ ਜੀ।
ਹਾਂਜੀ।